ਹਾਂਜੀ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਬਈ ਅੱਜ ਆਪਾਂ ਜਾ ਰਹੇ ਹਾਂ ਮੇਲੇ ਤੇ, ਇੱਧਰ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਆਪਣੇ ਨਾਲ ਸਾਡੇ ਆਪਣੇ ਬਈ ਮੇਲੀ ਜਾ ਬੇਲੀ ਬੇਲੀ ਜਾ ਰਿਹਾ ਬਈ। ਇੱਕ ਆ ਚੱਲਾ ਵੀ ਸਾਡਾ ਬੰਦਾ, ਇੱਕ ਆ ਰਿਹਾ ਇੱਧਰ, ਬਾਕੀ ਬੰਦੇ ਆ ਖੜੇ ਆ ਆਪਣੇ ਬਈ। ਦੇਖੋ, ਸਾਰਿਆਂ ਨਾਲ ਮਿਲਾਉਂਦੇ ਆ ਇੱਧਰ ਬਈ ਹੈ, ਸਾਰਿਆਂ ਦੀ ਬਣਾ ਦਿੰਨੇ ਆ। ਚਲੋ ਵੀ ਹੁਣ ਜਾਂਦੇ ਆ, ਸਾਰੇ ਨੇ ਇਕੱਠੇ ਹੋ ਗਏ ਆ। ਆਹ ਦੇਖੋ ਵੀ ਸਾਰੇ ਆਈ ਜਾਂਦੇ ਹੁਣ ਪਿੱਛੇ ਪਿੱਛੇ, ਹੁਣ ਅੱਗੇ ਅੱਗੇ ਜਾਂਦੇ। ਓ ਯਾਰ, ਹਾਂ ਬਈ, ਲਿਫਾਫੇ ਲੈ ਕੇ ਜਾਂਦਾ ਬੰਦਾ ਇਕੱਲਾ। ਓਏ ਉਹ ਵੀ ਚੰਗੀ ਫਿਰਦਾ ਟੱਬ ਚ ਦੋ ਦੋ ਤਿੰਨ। ਚਲੋ ਵੀ ਹੁਣ ਉੱਥੇ ਜਾਂਦੇ ਆ, ਥੋੜਾ ਜਿਹਾ ਅੱਗੇ ਆ ਫੈਕਟਰੀ ਦੇ ਵਿੱਚ ਟੱਪਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਅੱਗੇ ਜਾ ਕੇ ਕੀ ਬਣਦਾਗਾ।
कर।
ਕਰਤੀ
हेलो गाइस, तो हम जा रहे हैं, कहाँ जा रहे हैं पता नहीं, बस इनके पीछे पीछे जा रहे हैं हम।
ਫੜ ਲਾ। ਹਾਂ, ਅੱਗੋਂ
पता नहीं कहाँ जा रहे हैं हम, और लंगर खाने जा रहे हैं हम।
ਲੰਗਰ ਅੱਗੋਂ
आप भी आओ हमारे मुक्तसर में, हमारे मुक्तसर में आओ, लाइक करो, चैनल को सब्सक्राइब करो।
ਕੋ। हाँ,
और अब चलते हैं ल- और क्या गुरुद्वारे चलते हैं और उधर ने वीडियो भी बनाएंगे।
गुरुद्वारे गुर मेले में चलते, मेले में मेले में चलते हैं।
इंस्टाग्राम
पंजाबी में बोलो भाई।
ਇੰਸਟਾਗ੍ਰਾਮ ਨੂੰ ਫੋਲੋ ਕਰ ਲਓ ਆਪਣੇ ਨੂੰ, ਪੇਜ ਨੂੰ। ਇਹਦਾ ਨਾਮ ਕੀ ਹੈ? ਗੁਰਮਨ GurmanMuktsariya ਢਲੋਰ ਤਿੰਨ ਸੌ ਸੱਤ।
ਮੁਕਤਸਰੀਆ।
ਤੇ
ਪ੍ਰਮੋਸ਼ਨ ਕਰੀ ਨਾ ਉਹਦੀ। ਤੂੰ ਤੂੰ ਚੱਲ ਵੀ ਅੱਗੋਂ ਦੱਸ ਹੁਣ।
ਹੁਣ ਬਈ ਚੱਲਦੇ ਆ ਤੇ ਉੱਥੇ ਤੁਹਾਨੂੰ ਦਿਖਾਉਂਦੇ ਆ, ਰੌਣਕ ਮੇਲਾ ਫੁੱਲ ਆ ਉੱਥੇ।
ਅੱਛਾ
ਤੇ ਇੱਥੋਂ ਦੀ ਆਪਣੇ ਰਾਹ ਜਾਂਦਾ ਉੱਧਰ ਨੂੰ।
ਅੱਛਾ, ਉਹ ਸਾਡੇ ਨਾਲ ਦੇ ਉਧਰ ਦੇਖ ਲੈਂਦੇ।
ਹੁਣੇ
ਹਾਂ,
ਤੇ ਤੁਸੀਂ ਸਾਰਾ ਤੁਹਾਨੂੰ ਹਸਾਉਂਦੇ ਰਵਾਂਗੇ ਵਿੱਚੋਂ ਵਿੱਚੋਂ।
ਆਇਆ ਵੀ ਇਹਨਾਂ ਨੂੰ ਵੀ ਦਿਖਾਉਣਾ ਵਿੱਚ।
ਬੋਲੋ ਯਾਰ।
ਹੈਲੋ ਗਾਇਜ਼,
ਬਾਹਰ ਕਰੋ
ਇਹ ਸਾਡੇ ਭਰਾ ਨੂੰ ਲਾਈਕ ਲਾਈਕ
ਇਹਦੀ
ਕੀ ਹੈ ਕਿਸੇ ਨੇ ਸਾਡੇ ਬਾਰਾਂ ਸਾਡੀ।
ਸਬਸਕ੍ਰਾਈਬ ਕਰੋ, ਸਬਸਕ੍ਰਾਈਬ, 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 ਸਬਸਕ੍ਰਾਈਬ। ਸਾਡਾ ਭਰਾ ਵੀਰੇ ਦੋ ਚਾਰ ਸਾਲਾਂ ਨੂੰ ਸਿੰਗਰ ਬਣ ਜਾਊਗਾ।
ਆਓ ਬਾਈ, ਤੁਹਾਨੂੰ ਪਤਾ ਹੀ ਆ ਬਈ, ਤੁਸੀਂ ਫੋਲੋ ਕਰੋਗੇ ਆਪਾਂ ਯੂਟਿਊਬਰ ਬਣ ਜਾਣਾ।
ਤੇ ਇਹ ਇਸ ਦੇ ਪਿੱਛੇ ਸਭ ਤੋਂ ਵੱਡਾ ਹੱਥ ਹੈਗਾ ਆਪਣੇ ਮੋਹਿਤ ਭਰਾ ਦਾ। ਮੋਹਿਤ ਭਰਾ, ਥੋੜੇ ਦਰਸ਼ਨ ਦਿਓ।
ਅੱਗੇ ਆ ਥੋੜਾ ਜਿਹਾ। ਹਾਂ, ਚੱਲਿਓ ਬਾਬੇ, ਮੇਲੇ ਤੇ ਚੱਲੇ ਆ ਬਈ ਆਪਾਂ। ਹਾਂਜੀ ਜੀ, ਸਾਰੇ ਜਣੇ ਬਈ ਪਹੁੰਚ ਗਏ ਤੁਰ ਕੇ। ਸਾਨੂੰ ਬਈ ਕਿੰਨੇ ਟਾਈਮ ਹੋ ਗਿਆ ਆਪਾਂ ਨੂੰ ਤੁਰਦਿਆਂ ਨੂੰ? ਬਈ ਦਸ ਪੰਦਰਾਂ ਮਿੰਟ ਹੀ ਇੱਥੇ ਰਸਤੇ ਜਾ ਕੇ ਬਈ ਇੱਧਰ ਦੇਖ ਲਓ ਬਈ। ਹੈ ਤੈਨੂੰ ਬੁਲਾਉਣ ਨੂੰ ਕਿਹਾ ਹੀ ਨਹੀਂ ਬਈ, ਇਹ ਨਹੀਂ ਬੋਲ ਸਕਦਾ ਬਈ, ਇਹਨੂੰ ਸੰਗ ਆਉਂਦੀ ਆ ਥੋੜੀ ਜੀ। ਉਹ ਬੰਦਾ ਆ ਜਮਾ ਨਹੀਂ ਸੰਗਦਾ ਵਾਲਾ ਬਈ, ਤੂੰ ਵੀ ਸੰਗਦਾ?
ਹਾਂਜੀ ਜੋਬਰਸ, ਕਿਵੇਂ ਆ ਸਾਰੇ ਮੇਰੇ ਵੀਰੋ? ਖੁਸ਼ ਹੋ?
ਠੀਕ ਠਾਕ ਜੋ ਅੱਗੇ ਅੱਗੇ ਚੱਲੇ ਤਾਂ ਕੀ ਹੋ ਗਿਆ। ਬਾਕੀ ਸਾਰੇ ਬੰਦੇ ਪਿੱਛੇ ਆ, ਦੇਖ ਲਓ ਬਈ। ਅੱਗੇ ਜਾਂਦੇ ਆ ਤੇ ਵੀ ਦੇਖਦੇ ਆ ਕਿੰਨੀ ਕੁ ਭੀੜ ਆ ਅੱਜ ਬਈ। ਥੋੜੇ ਦਿਨ ਹੋ ਗਏ ਆ, ਉਦੋਂ ਤਾਂ ਭੀੜ ਹੁਣ ਵੱਧ ਗਈ ਥੋੜੇ ਦਿਨਾਂ ਦੀ। ਹੁਣ ਦੇਖਦੇ ਆ ਅੱਗੇ ਹਾਂ। ਚਲੋ ਵੀ ਅੱਗੇ ਜਾ ਕੇ ਦਿਖਾਉਂਦੇ ਆ ਵੀ ਕਈ ਵਾਰੀ ਫੋਨ ਫਾਨ ਖੋ ਕੇ ਲੈ ਜਾਂਦਾ ਕੋਈ। ਠੀਕ ਆ ਵੀ ਜੀ। ਫਿਰ ਆ ਗਏ ਜੀ ਪੁਲ ਦੇ ਉੱਤੇ, ਟਰੈਕਟਰ ਚੈੱਕ ਕਰੋ ਤੁਸੀਂ ਬਾਬਿਓ।
ਬੰਦ ਇੱਕਦਮ, ਏਸੀ ਅੰਦਰ, ਕੂਲ ਕੂਲ। ਸਰਦ ਐ ਸਰਦੀ ਦੇ ਵਿੱਚ। ਸੌਰੀ ਗਾਇਸ, ਗਲਤੀ ਹੋ ਗਈ।
ਗਲਤੀ ਹੋ ਗਈ, ਕੋਈ ਨਹੀਂ, ਗਲਤੀ ਬਲਤੀ ਮਾਫ ਕਰ ਦਿੱਤੀ ਬਈ ਇਹਨੂੰ ਅੱਜ।
ਟਰੈਕਟਰ ਦੇਖੋ ਬਾਬਿਓ। ਹੁਣ ਬਈ ਅੱਗੇ ਜਾਂਦੇ ਆ ਤਾਂ ਤੁਹਾਨੂੰ ਫੇਰ ਦਿਖਾਉਂਦੇ ਆ ਬਈ। ਥੱਲੇ ਵੀ ਨਾ ਆ ਜਾਈਏ, ਖੜ ਜਾਓ ਓਏ, ਖੜ ਜਾਓ ਬਈ ਇੱਕ ਮਿੰਟ। ਕਈ ਵਾਰੀ ਗੱਡੀ ਗੁੱਡੀ ਥੱਲੇ ਆ ਜਾਈਦਾ। ਇੱਧਰ ਦੇ ਹੈ ਵਲੌਗਰ ਆ ਜਾਂਦਾ ਬਈ।
ਵਲੋਗਰ ਓਏ ਵਲੋਗਰ ਵਲੋਗਰ।
ਸਹੀ ਕਿਹਾ ਵੀ ਮੋਹਿਤ, ਕਈ ਵਾਰ ਗੱਲ ਸੱਚੀ ਹੋ ਜਾਂਦੀ, ਚੱਲੀ ਜਾਂਦੀ ਨਾ। ਹਾਂ ਬਾਬੇ, ਵੀਡੀਓ ਚੱਲੀ ਜਾਂਦੀ। ਹੁਣ ਅੱਗੇ ਜਾਂਦੇ ਆ ਬਈ, ਦੇਖਦੇ ਆ। ਹਾਂ
ਹੋਰ ਵੀ ਜੀ, ਕੀ ਹਾਲ ਚਾਲ ਦੋਸਤੋ, ਠੀਕ ਹੋ?
ਹਾਂ ਬਈ, ਸਾਰੇ ਨੇ ਠੀਕ ਹੋ ਬਈ? ਕਮੈਂਟ ਕਰਕੇ ਦੱਸੋ ਵੀ ਆਪਣਾ ਵਲੌਗ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਫਿਰ ਸਾਨੂੰ ਵੀ ਪਤਾ ਲੱਗੇ ਵੀ ਸਾਡੀ ਵੀਡੀਓ ਕਿੰਨੀ ਕੁ ਦੂਰ ਜਾਂਦੀ ਆ। ਸਨੀ ਸਨੀ ਦਾ ਇੰਟਰਵਿਊ ਸਨੀ ਦਾ ਇੰਟਰਵਿਊ ਲੈਣੇ ਆ ਬਈ। ਸਨੀ ਬਈ, ਕਿਵੇਂ ਆ?
ਵਧੀਆ ਬਈ, ਵਧੀਆ।
ਚਲੋ ਵੀ, ਆ ਦੁਕਾਨਾਂ ਵੀ ਲੱਗ ਚੁੱਕੀਆਂ ਇੱਥੇ ਅੱਧੀਆਂ ਮੋਟੀਆਂ, ਅੱਧੀਆਂ ਦੁਕਾਨਾਂ ਅੰਦਰ ਦਿਖਾਉਂਦੇ ਆ ਬਈ। ਅੱਜ ਤਾਂ ਵੀ ਘੋੜ ਦੌੜ ਵਾਲੇ ਦਿਨ ਬਹੁਤ ਜ਼ਿਆਦਾ ਇੱਥੇ ਰਸ਼ ਹੋਊਗਾ ਬਾਬਿਓ। ਆਹ ਦੇਖ ਸਕਦੇ ਹੋ ਤੁਸੀਂ, ਸਾਡੇ ਨਾਲ ਬੰਦੇ ਬਹੁਤ ਹੈ, ਕਿਉਂਕਿ ਵੀ ਸਾਨੂੰ ਕੱਲ੍ਹ ਨੂੰ ਲੱਗਦਾ ਡਰ ਕੋਈ ਫੋਨ ਨਾ ਖੋ ਕੇ ਲਏ, ਤਾਂ ਹੀ ਬੰਦੇ ਚਾਰ ਪੰਜ ਰੱਖੀ ਦੇ ਨਾਲ। ਓਏ ਹੈ
ਬਾਈ ਸਾਰੇ ਹੀ ਭਰ ਜਾਂਦਾ ਏ, ਸਾਰੇ ਹੀ ਭਰ ਜਾਂਦਾ ਏ। ਘੋੜ ਦੌੜ ਵਾਲੇ ਦਿਨ ਖੜਨ ਦੀ ਥਾਂ ਨਹੀਂ ਹੁੰਦੀ।
ਹਾਂ ਬਾਬੇ, ਤੁਰਨ ਦੀ ਲੋੜ ਨਹੀਂ, ਹਾਥੀ ਦੇਖੋ, ਹਾਥੀ ਦੇਖੋ।
ਉਹ ਹਾਥੀ ਵੇਖੋ, ਹਾਥੀ ਜ਼ੂਮ ਕਰਕੇ ਵਿਖਾ।
ਜ਼ੂਮ ਕਰੀਏ, ਖੜ ਜਾਓ ਵੀ ਇੱਕ ਮਿੰਟ ਬਈ। ਹਾਥੀ ਦੇਖੋ ਤੁਸੀਂ ਇਹ। ਓਏ ਬਾਈ, ਜ਼ੂਮ ਕਰੀ ਥੋੜੀ ਜਿਹੀ ਬਈ ਯਾਰ, ਮੇਰੇ ਹੱਥ 'ਚ ਮੈਂ ਕਾ ਆ ਦੇਖੋ ਬਈ, ਹਾਥੀ ਖੜਾਗਾ। ਹੋਰ ਕਰ ਦੇ ਬਈ ਯਾਰ, ਹੋਰ ਹੋ ਜਾਊਗਾ ਬਾਈ। ਹਾਥੀ ਆ ਦੇਖੋ ਤੁਸੀਂ, ਦੇਖ ਲਓ ਹੱਥ। ਓਏ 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 ਓਏ, ਬੰਦ ਬੰਦ। ਇੱਧਰ ਹਾਥੀ ਖੜਾਗਾ। ਇੱਧਰ ਦੇਖੋ ਤੁਸੀਂ, ਇੱਧਰ ਗੇਟ, ਭਾਈ ਦਾਨ ਸਿੰਘ ਜੀ ਯਾਦਗਾਰੀ ਗੇਟ।
ਉਹ ਇੱਥੇ ਹੈਗਾ ਰੌਣਕ ਮੇਲਾ ਹੋਊਗਾ।
ਕਿੱਥੇ ਆ?
ਉਹ ਸਾਹਮਣੇ ਵੇਖ।
ਕਿੱਥੇ?
ਉਹ ਜ਼ੂਮ ਕਰ, ਜ਼ੂਮ।
ਜ਼ੂਮ ਨਹੀਂ ਹੁੰਦਾ। ਓਏ ਖੋ ਕਿਉਂ ਨੇਪਾਲੀ ਅੱਗ ਬਹੁਤ ਹੈ, ਜਿਹਨੂੰ ਅੰਗਰੇਜ਼ੀ ਦੇ ਵਿੱਚ ਮੇਜਰ ਫਾਰਕਾਲ ਕਹਿ ਦਿੰਦੇ ਆ ਬਈ, ਉਹ ਅੱਗ ਆ ਇਹ। ਅੱਗੇ ਜਾਂਦੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਮਾਹੌਲ ਹੈ। ਇੱਧਰ ਲੰਗਰ ਹਾਲ, ਲੰਗਰ ਚੱਲ ਰਿਹਾਗਾ, ਦੁਕਾਨਾਂ ਵੀ ਲੱਗ ਗਈਆਂ ਨੇ। ਆ ਵਲੌਗ ਬਣਾਊਗਾ ਬਈ ਆ ਬੰਦਾ, ਬਣਾ ਵਲੌਗ। ਹਾਂਜੀ ਵੀ, ਆ ਗਏ ਜੀ ਮੇਲੇ ਦੇ ਵਿੱਚ। ਓਏ, ਕੀ ਹੋ ਰਿਹਾ?
ਕੀ ਹੋ ਰਹੀ ਹੈ ਜੀ? ਵੱਡੀ
ਕਬੱਡੀ ਹੋ ਰਹੀ ਹੈ, ਕਬੱਡੀ
ਕਬੱਡੀ ਨਹੀਂ, ਕਬੱਡੀ।
ਕਬੱਡੀ। ਹਾਂ ਦੇਖੋ ਵੀ, ਅੱਗੇ ਦਿਖਾਇਆ, ਆਪਦੀ ਸ਼ਕਲ ਨਹੀਂ ਦਿਖਾਉਣੀ ਜ਼ਿਆਦਾ ਬਈ।
ਆਹ ਵੇਖੋ ਜੀ, ਰੌਣਕ ਮੇਲਾ ਜੀ ਮੁਕਤਸਰ ਦਾ ਜੀ।
ਹਾਂ, ਰੌਣਕ ਮੇਲਾ ਬਹੁਤ ਹੈ। ਮੇਲਾ ਮਾਘੀ ਦੋ ਹਜ਼ਾਰ ਛੱਬੀ ਦੀਆਂ ਰੌਣਕਾਂ ਤੁਸੀਂ ਅੱਜ ਦੇਖ ਲਓ। ਇੱਧਰ ਦੇਖੋ ਜੀ, ਦੁਕਾਨਾਂ ਲੱਗ ਚੁੱਕੀਆਂ ਨੇ, ਸਮਾਨ ਸਾਰਾ ਆ ਗਿਆ ਦੁਕਾਨਾਂ ਦੇ ਉੱਤੇ।
ਆਹ ਵੇਖੋ ਜੀ,
ਧਿਆਨ ਨਾਲ ਗੱਡੀ ਥੱਲੇ ਨਾ ਜੀ। ਵੀ ਸਹੀ ਸਹੀ ਬਣਾਈ ਵੀਡੀਓ ਬਾਬੇ, ਤੈਨੂੰ ਵੀਡੀਓ ਬਣਾਉਣ ਦਾ ਵੱਲ ਬਹੁਤ ਆ ਬਈ, ਮੈਨੂੰ ਵੱਲ ਘੱਟ ਆ ਵੀ। ਆਪਾਂ ਦੂਜੇ ਬੰਦੇ ਨੂੰ ਫੜਾਤਾ, ਆਪਣੇ ਨੂੰ ਐਡੀਟਰ ਨੂੰ, ਆਪਣੇ ਐਡੀਟਰ ਬੰਦੇ ਨੂੰ ਫੜਾਤਾ ਵੀ ਫੋਨ ਇਹ ਬਣਾਊਗਾ।
ਆਹ ਵੇਖੋ ਜੀ, ਆਹ ਚੈੱਕ ਕਰੋ ਜੀ।
ਹਾਂ, ਕੀ ਕਹਿੰਦੇ ਹੁੰਦੇ ਆ, ਦੁਕਾਨਾਂ ਦਕੂਨਾਂ ਲੱਗ ਚੁੱਕੀਆਂ ਨੇ ਸਾਰੀਆਂ। ਇੱਧਰ ਵੀ ਕੀ ਲੱਗਿਆ ਆ?
ਇਹ ਕਿਰਪਾਨਾਂ ਵੇਖੋ ਜੀ, ਆਹ ਵੇਖੋ ਜੀ,
ਚੜ੍ਹਦੀ ਕਲਾ। ਹੂੰ ਕੋਈ ਆ ਸਭ ਬਲਾਰ ਕਰ ਰਹੀ ਹੁੰਦਾ। ਇੱਧਰ ਲੰਗਰ ਹਾਲ, ਇੱਧਰ ਵੀ ਲੰਗਰ ਲੱਗੂਗਾ ਜੀ ਥੋੜੇ ਕੱਲ ਪਰਸੋਂ ਤੇ ਇੱਧਰ ਵੀ ਲੰਗਰ ਸਟਾਰਟ ਹੋ ਜਾਊਗਾ।
ਆਹ ਵੇਖੋ ਜੀ,
ਇੱਧਰ ਦੁਕਾਨਾਂ ਲੱਗ ਚੁੱਕੀਆਂ ਨੇ ਬਹੁਤ ਜ਼ਿਆਦਾ। ਇੱਧਰ ਦਿਖਾਈ ਚੱਲ ਬਾਬੇ ਸਾਰੀਆਂ ਦੁਕਾਨਾਂ। ਇੱਧਰ ਦੀ ਸਾਈਡ ਵੀ ਦੁਕਾਨਾਂ ਲੱਗ ਚੁੱਕੀਆਂ ਨੇ ਦੋਨੇ ਪਾਸੇ।
ਆ ਦੇਖੋ ਜੀ,
ਜਿਵੇਂ ਤੁਹਾਨੂੰ ਆਪਾਂ ਥੋੜੇ ਦਿਨ ਪਹਿਲਾਂ ਥੋੜੇ ਦਿਨ ਪਹਿਲਾਂ ਵਾਲੇ ਵਲੋਗ 'ਚ ਦੱਸਿਆ ਸੀ, ਦੋਨੇ ਪਾਸੇ ਦੁਕਾਨਾਂ ਲੱਗ ਜਾਣਗੀਆਂ।
ਅੱਜ ਸੰਦ ਲੈਣਾ ਤਗੜਾ ਆ,
ਦੁਕਾਨਾਂ ਲੱਗ ਚੁੱਕੀਆਂ ਨੇ। ਹਾਂ ਬਈ, ਲੈ ਕੇ ਜਾਵਾਂਗੇ, ਕੋਈ ਨਹੀਂ, ਘੋੜ ਦੌੜ ਲੈ ਦੇਣਾ।
ਤੁਹਾਨੂੰ ਵੀ ਵਿਖਾਵਾਂਗੇ।
ਹਾਂ, ਤੁਹਾਨੂੰ ਦਿਖਾਵਾਂਗੇ ਜੇ ਹੋ ਸਕੇ ਤਾਂ ਬਈ।
ਕਮੈਂਟ ਕਰਕੇ ਦੱਸੋ ਕੀ ਲਈ ਗਈ।
ਹਾਂ, ਜੇ ਹੋ ਸਕੇ ਤਾਂ ਵੀ ਤੁਹਾਨੂੰ ਘੋੜ ਦੌੜ ਦਾ ਵਲੋਗ ਵੀ ਦਿਖਾ ਦਈਏ ਆਪਾਂ। ਦੇਖਦੇ ਹਾਂ ਕੀ ਬਣਦਾ ਉਹਦੇ। ਔਰ ਬਾਈ ਤੁਸੀਂ ਜੁੜੇ ਰਹੋ ਜੀ ਆਪਣੇ ਵਲੋਗ ਚੈਨਲ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਠੋਕ ਦਿਓ ਬਾਬਿਓ। ਹੈ ਇਹ ਤਾਂ ਸਾਡੇ ਨਾਲ ਦੇ ਬੰਦੇ ਆਈ ਜਾਂਦੇ ਆ ਜੀ, ਅੱਧੇ ਬੰਦੇ ਪਿੱਛੇ ਰਹਿ ਗਏ ਆ। ਫੋਨ ਘੁੱਟ ਕੇ ਫੜ ਲਈ ਬਾਬੇ, ਠੀਕ ਹੈ ਨਾ?
ਆ ਵੇਖੋ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਮੀਨਾ ਕਿੱਥੇ ਆ?
ਕਿੱਥੇ ਆ?
ਓਏ, ਡਰਾਈ ਜਾਂਦੇ ਹੋ ਵੀ। ਇੱਧਰ ਆਇਆ ਟਰੈਕਟਰ ਦੇਖੋ ਵੀ ਬਈ, ਲੈ ਕੇ ਜਾਣਾ ਤਾਂ ਲੈ ਸਕਦੇ ਹੋ ਬਈ ਤੁਸੀਂ, ਬਹੁਤ ਜ਼ਿਆਦਾ ਨੇ।
ਆ ਵੇਖੋ, ਆ ਸਿੱਧੂ ਮੂਸੇ ਵਾਲਾ।
ਇਧਰ ਪਿੱਛੋਂ ਗੱਡੀ ਆਈ ਜਾਂਦੀ ਹੈ, ਧਿਆਨ ਨਾਲ ਬਾਬਿਓ, ਕਈ ਵਾਰੀ ਕੋਈ ਵਿੱਚ ਮਾਰ ਦਿੰਦਾ ਹੁੰਦਾ, ਗਲਤ ਕੰਮ ਹੋ ਜਾਂਦਾ ਹੁੰਦਾ, ਠੀਕ ਹੈ। ਅੱਗੋਂ ਦੇਖੋ।
ਕੀ ਆ ਗੁੱਡੇ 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 ਲੈਣੀ, ਕਮੈਂਟ ਕਰੋ।
ਹਾਂ, ਲੈਣੀ ਹੈ ਗੁੱਡੀ, ਲੈਣੀ ਹੈ ਕਿਸੇ ਨੇ ਗੁੱਡੀ?
ਆ ਵੇਖੋ ਜੀ,
ਦੇਖੋ ਜੀ, ਬਹੁਤ ਸੋਹਣੀ ਆ।
ਪ੍ਰਮੋਸ਼ਨ ਹੋਈ ਜਾਂਦੀ ਹੈ ਸਾਰਿਆਂ ਦੀ।
ਹਾਂ, ਟਰੈਕਟਰ ਦੇਖੋ ਜੀ ਇੱਧਰ।
ਆ ਵੇਖੋ ਜੀ, ਆ ਵੇਖੋ, ਬਾਲੀ ਅੱਗ ਹੈ ਇਹਦੇ ਚ।
ਨਹੀਂ ਨਹੀਂ, ਹੱਥ ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਦੁਕਾਨਾਂ ਸੱਜ ਚੁੱਕੀਆਂ ਚੁੱਕੀਆਂ ਨੇ, ਦੁਕਾਨਾਂ ਸੱਜ ਚੁੱਕੀਆਂ ਨੇ, ਦੁਕਾਨਾਂ ਸੱਜ ਚੁੱਕੀਆਂ ਨੇ ਬਈ ਜੀ।
ਆ ਐਨਕਾਂ ਵੇਖੋ ਜੀ,
ਇੱਧਰ ਸਮਾਨ ਸਮੂਨ ਲੱਗਿਆ ਹੋਇਆਗਾ। ਵਾਹ, ਇਹਨੂੰ ਫੜਾਇਆ ਹੈ ਤਾਂ ਹੀ ਘੁੱਟ ਕੇ, ਮੇਰੇ ਹੱਥ 'ਚ ਤਾਂ ਕਿਸੇ ਨੇ ਖੋਹ ਕੇ ਲੈਣਾ, ਮੈਂ ਹਲਕਾ ਹੀ ਫੜਾਇਆ ਹੋਇਆ ਸੀ।
ਇਧਰੋਂ ਨਾ ਸੱਤ ਫੁੱਟ ਛੇ ਇੰਚ ਦਾ ਲੱਫੜ ਆਇਆ ਨਾ, ਰੌਲਾ ਪਾਇਆ ਨਾ ਉਹਨੂੰ।
ਅੱਛਾ ਅੱਛਾ, ਇੱਕ ਮਿੰਟ ਖੜ ਜਾ ਬਈ, ਮੈਨੂੰ ਮਾਈਕ ਲਾਈ ਲੈਣ ਦੇ। ਹੁਣ ਦੇਖੋ ਬਈ, ਹੁਣ ਤੁਹਾਨੂੰ ਦਿਖਾਉਂਦੇ ਆ ਆਪਣਾ ਵਲੋਗ। ਛੱਡ ਦੇ ਕਰੀ, ਤੈਨੂੰ ਵੱਲ ਘਾਟਾ ਵਲੋਗ ਬਣਾਉਂਦਾ। ਹੁਣ ਇੱਧਰੋਂ ਜਾਂਦੇ ਆ,
ਤੁਹਾਡਾ ਪਹਿਲੇ ਬੇਇੱਜ਼ਤੀ ਕਰਤਾ ਹੈ। ਇਧਰ ਦਿਖਾਓ, ਇਧਰ।
ਇੱਧਰ ਗੁਰਦੁਆਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ। ਚਲੋ ਵੀ ਅੱਗੇ ਜਾਂਦੇ ਆ, ਤੁਹਾਨੂੰ ਫੇਰ ਦਿਖਾਉਂਦੇ ਆ ਕੀ ਮਾਹੌਲ ਬਣਦਾਗਾ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਅਸੀਂ ਅੱਗੇ ਜਾ ਰਹੇ ਹਾਂ ਵੀ, ਦੇਖਦੇ ਆ ਕੀ ਹੁੰਦਾ ਅੱਗੇ ਜਾ ਕੇ। ਹਾਂ, ਨਾਲ ਤੂੰ ਮੇਰੇ ਨਾਲ ਰਹੋ ਤੁਸੀਂ ਦੋ ਜਣੇ, ਠੀਕ ਹੈ ਨਾ? ਹੌਸਲਾ ਦੇਣ ਨੂੰ। ਹਾਂ, ਹੌਸਲਾ ਕੀ ਨੀ, ਕੋਈ ਫੋਨ ਖੋ ਲੈਂਦਾਗਾ, ਉੱਠ ਕੇ ਫੜ ਲਈਏ।
ਹੌਸਲਾ ਹੌਸਲਾ ਨਹੀਂ ਦੇਣਾ, ਜਿਹੜਾ ਆਊਗਾ ਉਹਦੇ ਬਾਂਹ
ਦੇਖਦੇ ਆਂ ਵੀ ਕੀ ਅੱਗੇ ਜਾ ਕੇ ਦੇਖਦੇ ਆਂ, ਅੱਗੇ ਜਾ ਕੇ ਦੇਖਦੇ ਆਂ
ਗੱਡੀਆਂ ਹੋਈ।
ਬਈ। ਹੁਣ ਅੱਗੇ ਜਾਂਦੇ ਆ, ਉੱਥੇ ਕਿਸ਼ਤੀ ਲੱਗੀ ਹੋਈ ਹੈ ਬਈ। ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, GurmanMuktsariya ਆਪਣਾ ਇੰਸਟਾਗ੍ਰਾਮ ਚੈਨਲ ਆ, ਉੱਥੇ ਜਾ ਕੇ ਵੀ ਸਬਸਕ੍ਰਾਈਬ ਕਰ ਲਓ ਬਈ। ਓਏ, ਇੰਸਟਾਗ੍ਰਾਮ ਤੇ ਸਬਸਕ੍ਰਾਈਬ ਕਰ ਲਓ ਬਾਬੇ, ਫੋਲੋ ਕਰਨ ਨੂੰ ਰਹਿਣ ਦੋ, ਠੀਕ ਆ ਬਈ। ਬਾਅਦ ਚੋਂ ਬਣਾਉਂਦੇ ਆ ਵੀ, ਥੋੜਾ ਜਿਹਾ ਭੀੜ ਹੋ ਗਈ, ਠੀਕ ਆ ਜੀ। ਦੇਖੋ ਵੀ ਭੀੜ ਬਹੁਤ ਹੈ, ਦੇਖ ਸਕਦੇ ਆ। ਹਾਂ,
ਹਾਂ।
ਇੱਥੇ ਭਾਜੀ ਇਹ ਚ
ਬਈ ਭੀੜ ਹੈਗੀ ਹੈ ਤਾਂ ਕਰਕੇ ਨੀਵਾਂ ਕੀਤਾ ਆ। ਮੀਨੇ ਹੋਰੀ ਓਏ, ਮੀਨੇ ਹੋਰੀ। ਹਾਂਜੀ ਵੀ ਮੇਲੇ ਦੇ ਵਿੱਚ ਐਂਟਰ ਹੋ ਗਿਆ ਵੀ, ਬਹੁਤ ਜ਼ਿਆਦਾ ਦੂਰ ਆ ਗਿਆ ਬਈ, ਸਾਨੂੰ ਡਰ ਲੱਗਿਆ।
ਕਦੋਂ ਦੇ ਹੋ ਗਏ ਯਾਰ?
ਐਂਟਰ ਕਦੋਂ ਦੇ ਹੋ ਗਏ?
ਐਂਟਰੀ ਤਾਂ ਕੱਦ ਕੀ ਹੋ ਗਈ?
ਉਹ ਬਈ ਡਰ ਵੀ ਲੱਗਦਾ ਕਿ ਇੱਕ ਵਾਰੀ ਫੋਨ ਨਾ ਖੋ ਕੇ ਲਿਆਏ ਤਾਂ ਹੀ। ਹਾਂ ਵੀ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ ਆਪਣੇ ਮੇਲੇ ਦੇ ਵਲੌਗ ਦੇਖਣ ਦੇ ਲਈ। ਇੱਧਰ ਸਾਡੇ ਨਾਲ ਵੀ ਬਾਸ਼ੂ ਸਾਡਾ ਵੱਡਾ ਭਾਈ।
ਗੈਂਗਸਟਰ।
ਹੁਣ ਵੀ ਆਪਾਂ ਅੱਗੇ ਜਾਂਦੇ ਹਾਂ, ਦੇਖਦੇ ਕੀ ਵਾ ਮਾਹੌਲ ਚੱਲ ਹੈਗਾ ਅੱਗੇ। ਵੀ ਲੰਗਰ ਖਾਵਾਂਗੇ, ਚਾਹ ਦੇ ਪਕੌੜੇ, ਚਾਹ ਦੇ ਪਕੌੜੇ ਦੇ ਲੰਗਰ ਛਕਾਂਗੇ ਬਾਬਿਓ। ਇੱਧਰ ਕਿਸ਼ਤੀ ਲੱਗ ਚੁੱਕੀ ਆ। ਇੱਧਰ ਪਿਊਸ਼ ਭਾਈ, ਸਾਡੇ ਬੰਦੇ ਮੁੜ ਕੇ ਵੀ ਪਿੱਛੇ ਕੰਮ ਹੋ ਗਿਆ ਜੀ, ਲੜਾਈ ਹੋ ਗਈ ਬਹੁਤ ਤਕੜੀ। ਉਹ ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ ਬਾਬਿਓ, ਲੜਾਈ ਹੋ ਗਈ। ਕੀ ਹੋਇਆ, ਕੀ ਹੋਇਆ, ਕੀ ਹੋ ਗਿਆ, ਕੀ ਹੋ ਗਿਆ ਬਈ?
ਗੱਲ ਸੁਣ ਲਾ।
ਹਾਂਜੀ ਵੀ ਤੁਰਦੇ ਤੁਰਦੇ ਅੱਗੇ ਆ ਚੁੱਕੇ ਆ ਬਾਬਿਓ। ਇੱਧਰ ਘੋੜ ਦੌੜਾ ਮੈਦਾਨ ਬਈ ਹੱਦੋਂ ਵੱਧ ਖਾਲੀ ਕਰ ਦਿੱਤਾ, ਪਰ ਸਾਰੇ ਬਈ ਚਾਰਾ ਵੜਤਾ ਘੋੜਿਆਂ ਵਾਸਤੇ। ਆ ਦੇਖ ਸਕਦੇ ਹੋ, ਥੋੜੇ ਦਿਨ ਪਹਿਲਾਂ ਕਿੰਨਾ ਸੀਗਾ, ਅੱਜ ਬਈ ਇੰਨਾ ਕੀ ਰਹਿ ਗਿਆ ਹੈ।
ਕੀ ਹੋਊਗਾ ਦੱਸ?
ਇੱਥੇ ਘੋੜ ਦੌੜ ਹੋਊਗੀ।
ਐ ਸਿੱਧੇ ਘੋੜੇ ਭੱਜਣਗੇ ਜੀ ਤੇ ਅਸੀਂ ਉੱਥੇ ਵੜ ਜਾਂਗੇ ਜੀ।
ਹਾਂ, ਇੱਧਰੋਂ ਦੀ ਆਉਣਗੇ ਐ ਸਿੱਧਾ, ਅਸੀਂ ਉੱਥੇ ਖੜੇ ਹੋਵਾਂਗੇ ਬਈ। ਕਈ ਦਰਖਤਾਂ ਦੇ ਹੋਣਗੇ, ਕਈ ਕਿੱਥੇ ਹੋਣਗੇ ਬਈ, ਅਸੀਂ ਖੜੇ ਹੋਵਾਂਗੇ ਦੂਰ ਦੂਰ।
ਕੋਠੇ ਉੱਤੇ ਹੋਣਗੇ।
ਹੋ ਸਕੇ ਤਾਂ ਵਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਵਲੌਗ। ਇੱਧਰ ਵੀ ਘੋੜ ਦੌੜ ਹੋਊਗੀ ਪਰਸੋਂ, ਪਰਸੋਂ ਘੋੜ ਦੌੜ ਹੋਊਗੀ ਵੀ, ਤੁਹਾਨੂੰ ਉਹਦੇ ਦਾ ਵਲੌਗ ਦਿਖਾਵਾਂਗੇ ਘੋੜ ਦੌੜ ਦਾ। ਇੱਧਰ ਦੇਖਦੇ ਆਂ ਬਈ, ਅੱਗੇ ਜਾਂਦੇ ਵੀ ਜਾ ਕੇ ਦਿਖਾਉਂਦੇ ਜੀ ਤੁਹਾਨੂੰ ਕੀ ਅੱਗੇ ਕੀ ਮਾਹੌਲ ਹੈ। ਅਸੀਂ ਸਵੇਰੇ ਆਏ ਸੀਗੇ, ਅਸੀਂ ਤਾਂ ਬਈ ਸਵੇਰੇ ਸਵੇਰੇ ਆਏ ਸੀ ਜੀ। ਸਵੇਰੇ ਬਹੁਤ ਵਧੀਆ ਧੁੱਪ ਨਿਕਲੀ ਸੀ, ਹੁਣ ਤਾਂ ਵੀ ਧੁੱਪ ਥੋੜੀ ਢਲ ਗਈ ਆ ਥੋੜੀ।
ਦੋਸਤੋ, ਕੀ ਹਾਲ ਜੋ?
ਹੁਣ ਦੇਖਦੇ ਆਂ ਜੀ ਅੱਗੇ ਕੀ ਹੈਗਾ ਗਾ ਮਾਹੌਲ, ਅੱਗੇ ਦੇਖਦੇ ਆਂ ਕਿੰਨਾ ਕੁ ਰਸ਼ ਹੈਗਾ। ਕਿੱਧਰ ਸਾਡੇ ਬੰਦੇ ਆ ਗਏ। ਓਏ ਸਿਰ ਸੁਰ ਤੇ ਬੰਨ ਲਓ ਕੁਛ ਓਏ। ਤੁਰਦੇ ਤੁਰਦੇ ਵੀ ਬਹੁਤ ਅੱਗੇ ਆ ਚੁੱਕੇ ਆਂ ਵੀ ਆਪਾਂ ਚੱਲੇ ਦਾਤਨ ਸਾਹਿਬ। ਸਾਡੇ ਨਾਲ ਬੰਦੇ ਬਹੁਤ ਨੇ ਬਈ, ਇਹਨਾਂ ਸਾਰਿਆਂ ਦੇ ਸਿਰਾਂ ਤੇ ਬਈ ਰੁਮਾਲ ਬਣਾਤੇ, ਠੀਕ ਆ ਬਈ। ਇਹ ਸਾਡੇ ਕੋਲ ਰੁਮਾਲ ਅੰਸ਼ ਵੀ ਇਹਦੇ ਤਾਂ ਨਹੀਂ ਬੰਨਿਆ ਹੈਗਾ। ਹੁਣ ਸਾਰਿਆਂ ਨੇ ਬਈ ਸਿਰ ਢੱਕ ਲਿਆ ਆਪਦੇ ਆਪਦੇ। ਹੁਣ ਅੱਗੇ ਜਾਂਦੇ ਆ ਵੀ ਦੇਖਦੇ ਆ ਕੀ ਅੱਗੇ ਮਾਹੌਲ।
ਸਵੇਰੇ ਨੌਂ ਤੋਂ।
ਹਾਂਜੀ, ਤੁਰਦੇ ਤੁਰਦੇ ਵੀ ਦਾਤਨ ਸਾਹਿਬ ਆ ਗਏ।
ਚੱਲ ਬਾਅਦ ਚ ਬਣਾਵਾਂਗੇ।
ਹੁਣ ਇੱਧਰ ਬਈ ਤੁਹਾਨੂੰ ਦਿਖਾਉਨੇ ਆ, ਇੱਧਰ ਦੇਖਦੇ ਆ ਵੀ ਕੀ ਮਾਹੌਲ ਹੈਗਾ, ਕਿੰਨਾ ਕੁ ਰਸ਼ ਹੈਗਾ ਗਾ।
ਓਏ ਰਾਤ ਹੋਈ ਹੋਗੀ, ਮੈਂ ਫੀਸਰ ਪੱਟਣਗੇ।
ਇੱਧਰ ਜੀ ਨੂਰਦੀਨ ਦੀ ਕਬਰ, ਗੁਰਦੁਆਰਾ ਦਾਤਨਸਰ ਸਾਹਿਬ। ਕਈ ਵਾਰੀ ਫੋਨ ਫੋਨ ਖੋਇਆ ਜਾਂਦਾ ਜੀ, ਥੋੜਾ ਜਿਹਾ ਨੀਵਾਂ ਕਰ ਲਈਏ ਫੋਨ, ਕਈ ਵਾਰੀ ਖੋਹ ਲੈਂਦਾ ਕੋਈ। ਹੈਂ, ਫੋਨ ਨੀਵਾਂ ਕਰ ਲਈਏ ਮੈਂ, ਕੋਈ ਖੋਹ ਲੈਂਦਾ ਕਈ ਵਾਰੀ, ਕੋਈ ਡਿੱਗ ਵੀ ਨਾ ਜਾਵੇ, ਡਰ ਲੱਗੀ ਜਾਂਦਾ। ਬਈ ਆਪਾਂ ਸਣੀ ਦੇ ਨਾਲ ਰਹਿੰਦੇ ਆ, ਸਣੀ ਬਚਾ ਲੂਗਾ ਬਈ ਕਿਸੇ ਨੇ ਫੋਨ ਖੋਹ ਲਿਆ ਤਾਂ। ਠੀਕ ਆ ਸਣੀ ਬਈ?
ਓਏ ਪਕੌੜੇ ਕਿਹੜੇ ਨੇ?
ਕਿਹਨੇ ਨਹੀਂ ਖਾਣੇ?
ਓਏ ਅੱਗ ਹੱਥ ਤੋਂ ਹੱਥ ਸੇਕ ਰਿਹਾ।
ਕਿਹਨੇ ਕਿਹਨੇ ਖਾਣੇ ਆਇਆ ਕਿਆ ਤੂੰ?
ਫਿਰ ਉਹਨੂੰ ਉਹ ਹੈ ਨਾ ਬੂਟਾਂ ਦੇ ਖਵਾਲੇ
ਸਹੀ ਆ, ਸਹੀ ਆ ਬਈ, ਖਾਂਦੇ ਆ ਬਈ ਚਾਹ ਤੇ ਪਕੌੜਿਆਂ ਦਾ ਲੰਗਰ। ਅੱਗ ਸੇਕਦੇ ਆ ਬਈ, ਇੱਥੇ ਅੱਗ ਲੱਗੀ ਹੋਈ ਹੈ ਜੀ। ਉਹ ਵੀ ਬਾਬਿਓ ਬੂਟ ਬਾਟ ਲਾ ਤੇ ਬਈ, ਇੱਕ ਚੱਕੇ ਨਾ ਆਣ, ਡਰ ਲੱਗੀ ਜਾਂਦਾ ਸਾਰਿਆਂ ਨੂੰ। ਗੋਏ ਖੋਲੋ ਲੁਕੋ ਤੇ, ਇੱਕ ਨੇ ਤਾਂ ਬੂਟ ਲੁਕੋਤੇ ਆ। ਚਾਹ ਤੇ ਪਕੌੜੇ ਖਾਂਦੇ ਆ। ਚਲੋ ਵੀ ਆ ਗਈ ਲੰਗਰ ਛਕਣ ਤੇ
ਬੋਲਾ ਨਹੀਂ ਪੈਂਦਾ।
ਦੋ ਚੱਕ ਲਾ, ਇੱਕ ਚ ਪਕੌੜੇ ਪਾ ਲਾਂਗੇ। ਚਲੋ ਜੀ ਜਾਂਦੇ ਅੱਗੇ, ਬਾਟੀਆਂ ਚੱਕ ਲਈਆਂ ਆਪਦੇ ਆਪਦੇ ਵਾਸਤੇ ਵੀ ਲੰਗਰ ਵਾਸਤੇ। ਬਹਿ ਜਾਓ ਬਈ, ਆਇਓ ਜੀ ਪਕੌੜੇ ਖਾਣ ਲਈ। ਚਲੋ ਜੀ
ਇਹ ਤਾਂ ਚਾਰ ਪੰਜ ਹੋ ਗਏ, ਇੱਕ ਚ ਹੀ ਪਾ ਲਾਂਗੇ।
ਚੱਲ ਫਿਰ ਇੱਕ ਰੱਖ ਦੇ, ਇੱਕ ਜੀ। ਚਲੋ ਜੀ ਖਾਂਦੇ ਆ। ਹਾਂਜੀ ਵੀ ਲੰਗਰ ਛਕ ਕੇ ਆ ਗਏ ਵੀ, ਅੰਦਰ ਮੋਬਾਈਲ ਬੰਦ ਸੀ ਇਸ ਲਈ ਮੋਬਾਈਲ ਨਹੀਂ ਚਲਾਇਆ ਹੈ।
YouTube ਤੇ ਆਊਗਾ ਇਹ ਵਲੌਗ।
ਚਲੋ ਵੀ ਲੰਗਰ ਛਕ ਕੇ ਆ ਗਏ ਵੀ, ਅੱਧੇ ਬੰਦੇ ਪਰ ਅੰਦਰ ਬੈਠੇ ਆ। ਇੱਧਰ ਆ ਵੀ ਆ ਗਿਆ ਮੋਹਿਤ ਵੀ ਆ ਗਿਆ ਆਪਣੇ ਨਾਲ। ਅੱਗ ਬਹੁਤ ਆ, ਉਹ ਅੱਗ ਅੱਗ ਲੱਗੀ ਹੋਈ ਆ, ਉੱਥੇ ਅੱਗ ਸੇਕਾਂਗੇ। ਇੱਧਰ ਬਾਈ ਸਾਡੇ ਨਾਲ ਵੀ ਆ ਗਿਆ, ਮਾਣੇ ਵੀ ਆ ਗਿਆ ਆਪਣਾ। ਹੋਰ ਕੀ ਹਾਲ ਚਾਲ?
ਠੀਕ ਆ ਬਈ।
ਵੀ ਦੂਜੇ ਬੰਦੇ ਆਪਣੇ ਅਜੇ ਆਂਦੇ ਪਏ ਆ, ਉਹਨਾਂ ਨੂੰ ਆਪਾਂ ਦੇਖਦੇ ਆ ਵੀ ਕਿੰਨਾ ਕੁ ਟਾਈਮ ਲੱਗੂਗਾ ਉਹਨਾਂ ਨੂੰ ਆਉਣ ਚ, ਫਿਰ ਦੇਖਦੇ ਆ। ਹਾਂਜੀ, ਉਹਨੇ ਵਲੌਗ ਬੰਦ ਕੀਤਾ ਜੀ ਥੋੜੀ ਦੇਰ ਪਹਿਲਾਂ ਹੀ, ਠੀਕ ਹੈ ਜੀ। ਨਾਲ ਦੀ ਨਾਲ ਸਾਡੇ ਬੰਦੇ ਆ ਗਏ। ਇਹ ਸਾਰੇ ਵੀ ਬੂਟ ਬਾਟ ਪਾਈ ਜਾਂਦੇ ਆ ਆਪਦੇ ਆਪਦੇ ਬਈ, ਆਪਦੇ ਆਪਦੇ ਬੂਟ ਪਾਈ ਜਾਂਦੇ, ਦੇਖਦੇ ਆ ਕੀ ਬਣਦਾ ਅੱਗੇ ਜਾ ਕੇ। ਠੀਕ ਹਾਂਜੀ, ਅੱਗੇ ਜਾਂਦੇ ਵੀ ਹੱਥ ਸੇਕਦੇ ਆ, ਠੰਡ ਬਹੁਤ ਹੈ, ਹੱਥ ਸੇਕਦੇ ਆ ਵੀ, ਹੱਥ ਸੇਕੋ, ਹੱਥ ਸੇਕ ਲਈਏ ਵੀ, ਤੁਹਾਨੂੰ ਫੇਰ ਮਿਲਦੇ। ਹਾਂਜੀ, ਲੰਗਰ ਛਕ ਕੇ ਆ ਗਿਆ, ਰਾਤ ਬਹੁਤ ਹੋ ਗਈ ਹੈ ਵੀ। ਅੱਜ ਦੇ ਅੱਜ ਦੇ ਵਲੌਗ ਦੀ ਬਈ ਐਂਡਿੰਗ ਕਰ ਦਿੰਨੇ ਆ। ਅੱਜ ਦੇ ਵਲੌਗ 'ਚ ਇੰਨਾ ਹੀ ਬਹੁਤ ਆ ਜੀ। ਤੁਸੀਂ ਕਮੈਂਟ ਕਰਕੇ ਦੱਸੋ ਆਪਣਾ ਵਲੌਗ ਕਿਵੇਂ ਲੱਗਿਆ ਜੀ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਮੇਲੇ ਦੇ ਵਲੌਗ ਦੇਖਣ ਲਈ। ਪਰਸੋਂ ਘੋੜ ਦੌੜਾ, ਤੁਹਾਨੂੰ ਘੋੜ ਦੌੜ ਦਾ ਵਲੌਗ ਵੀ ਦਿਖਾਵਾਂਗੇ। ਤੇ ਕਿਰਪਾ ਕਰ ਵਲੌਗ 'ਚ ਬਣੇ ਰਹੋ, ਕਰਦੇ ਆ ਵਲੌਗ ਦੀ ਐਂਡਿੰਗ।
ਬਣੇ ਰਹੋ ਬਸ ਵਲੌਗ 'ਚ।
ਚਲੋ ਵੀ।